ਲਓ ਜੀ, ਸੱਚ ਸਾਹਮਣੇ ਆ ਹੀ ਗਿਆ। Bikram Singh Majithia ਬਾਰੇ ਭੇਤ ਖੋਲ੍ਹਣ ਵਾਲੇ ਨੌਕਰ ਦਾ ਹੋਇਆ ਪਰਦਾਫਾਸ਼, ਕਿਸੇ ਦੇ ਕਹਿਣ ਤੇ ਖੋਲ੍ਹੇ ਸੀ ਵੱਡੇ ਭੇਤ। ਪਿਛਲੇ ਕੁਝ ਦਿਨਾਂ ਤੋਂ ਇੱਕ ਨੌਕਰ ਦੀ ਵਾਇਰਲ ਬਿਆਨ ਨੇ ਸਿਆਸੀ ਹਲਕਿਆਂ ਵਿੱਚ ਭੂਚਾਲ ਮਚਾ ਦਿੱਤਾ ਸੀ। ਦਾਅਵਾ ਕੀਤਾ ਗਿਆ ਹੈ ਕਿ ਇਹ ਨੌਕਰ ਪਿਛਲੇ ਚਾਲੀ ਸਾਲਾਂ ਤੋਂ Bikram Singh Majithia ਦੇ ਘਰ ਕੰਮ ਕਰ ਰਿਹਾ ਸੀ ਅਤੇ ਉਸਨੇ ਮਜੀਠੀਆ ਪਰਿਵਾਰ ਦੇ ਕਈ ਅੰਦਰੂਨੀ ਭੇਤ ਪਬਲਿਕ ਕੀਤੇ ਸੀ। ਪਰ ਹੁਣ ਵੱਡਾ ਮੋੜ ਆ ਗਿਆ ਹੈ, ਨੌਕਰ ਦਾ ਪਰਦਾਫਾਸ਼। ਇੱਕ ਗੁਪਤ ਕੈਮਰੇ ਦੀ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਇਹ ਨੌਕਰ ਕਿਸੇ ਹੋਰ ਵਿਅਕਤੀ ਨਾਲ ਗੁਪਤ ਮੀਟਿੰਗ ਕਰ ਰਿਹਾ ਹੈ। ਵੀਡੀਓ ਵਿੱਚ ਸੁਣਿਆ ਗਿਆ ਕਿ ਜੋ ਦੱਸਣਾ ਸੀ ਦੱਸ ਦਿੱਤਾ, ਹੁਣ ਮੈਨੂੰ ਕੱਢ ਲਓ ਇੱਥੋਂ। ਇਹ ਆਵਾਜ਼ ਸਾਫ਼ ਇਸ਼ਾਰਾ ਕਰ ਰਹੀ ਹੈ ਕਿ ਕੋਈ ਇਸ ਨੂੰ ਦਬਾ ਕੇ ਬਿਆਨ ਦਵਾ ਰਿਹਾ ਸੀ। ਸਵਾਲ ਇਹ ਉੱਠਦਾ ਹੈ ਕਿ ਕੌਣ ਸੀ ਉਹ ਸਾਥੀ? ਨੌਕਰ ਨੇ ਦਾਅਵਾ ਕੀਤਾ ਸੀ ਕਿ ਮਜੀਠੀਏ ਦੇ ਕੋਠੀ ਅੰਦਰ ਖੂਫੀਆ ਮੀਟਿੰਗਾਂ ਹੁੰਦੀਆਂ ਨੇ, ਕਈ ਅਣਜਾਣ ਵਿਅਕਤੀ ਰਾਤ ਦੇ ਸਮੇਂ ਆਉਂਦੇ ਜਾਂਦੇ ਸੀ, ਕਾਗਜ਼ੀ ਰਿਕਾਰਡ ਜਲਾਇਆ ਜਾਂਦਾ ਸੀ। ਇਹ ਸਾਰੇ ਦਾਅਵੇ ਚੋਟੀ ਦੇ ਸਿਆਸੀ ਭੇਤ ਲੱਗਦੇ ਸੀ। ਪਰ ਹੁਣ ਜਦ ਨੌਕਰ ਦਾ ਪਰਦਾਫਾਸ਼ ਹੋ ਗਿਆ ਤਾਂ ਪਤਾ ਲੱਗਿਆ ਕਿ ਇਹ ਕਹਾਣੀ ਇੱਕ ਪੂਰੀ ਸੈਟਅਪ ਸੀ। ਜਾਂਚ ਦੌਰਾਨ ਨੌਕਰ ਨੇ ਕਬੂਲਿਆ ਕਿ ਉਸ ਨੂੰ ਇੱਕ ਗੁਪਤ ਸੰਗਠਨ ਵੱਲੋਂ ਮੋਹਰੀ ਵਜੋਂ ਵਰਤਿਆ ਗਿਆ। ਇਹ ਟੀਮ ਚਾਹੁੰਦੀ ਸੀ ਕਿ ਮਜੀਠੀਆ ਦੇ ਚਿਹਰੇ ਤੇ ਦਾਗ ਲਗਾਇਆ ਜਾਵੇ। ਮੰਨਿਆ ਜਾ ਰਿਹਾ ਹੈ ਕਿ ਇਹ ਮਜੀਠੀਆ ਦੇ ਰਾਜਨੀਤਿਕ ਵਿਰੋਧੀਆਂ ਦੀ ਯੋਜਨਾ ਸੀ। ਇਸ ਟੀਮ ਨੇ ਨੌਕਰ ਨੂੰ ਮੋਟੀ ਰਕਮ ਅਤੇ ਸੁਰੱਖਿਆ ਦੇਣ ਦਾ ਵਾਅਦਾ ਕੀਤਾ ਸੀ, ਬਸ ਇਹ ਭੇਦ ਸਾਰਵਜਨਿਕ ਕਰਵਾਉਣ ਲਈ। ਪੰਜਾਬ ਪੁਲਿਸ ਨੇ ਇਸ ਮਾਮਲੇ ਵਿੱਚ ਸੁਰਾਗ ਲੱਭਣ ਦੀ ਪੁਸ਼ਟੀ ਕੀਤੀ ਹੈ। ਹੁਣ ਇਹ ਮਾਮਲਾ ਸਿਆਸੀ ਸਾਜ਼ਿਸ਼ ਦੇ ਤਹਿਤ ਜਾਂਚ ਅਧੀਨ ਵਿੱਚ ਹੈ। ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਜਿਹੜੀਆਂ ਵੀ ਵਾਇਰਲ ਕਹਾਣੀਆਂ ਆ ਰਹੀਆਂ ਨੇ, ਉਹਨਾਂ ਦੀ ਨੀਂਹ ਕੱਚੀ ਅਤੇ ਮਨਘੜਤ ਹੁੰਦੀ ਹੈ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸੱਚ ਕੀ ਹੈ? ਇਹ ਕਹਾਣੀ ਇੱਕ ਰਚੀ ਯੋਜਨਾ ਸੀ, ਨੌਕਰ ਸਿਰਫ ਇੱਕ ਮੋਹਰੀ ਸੀ। ਬਿਕਰਮ ਮਜੀਠੀਆ ਦੇ ਭੇਤ ਕਿਸੇ ਅਸਲੀ ਤੱਥ ਤੇ ਆਧਾਰ ਨਹੀਂ ਸੀ। ਸਾਰਾ ਡਰਾਮਾ Bikram Singh Majithia ਦੀ ਇਮੇਜ ਨੂੰ ਨੁਕਸਾਨ ਪਹੁੰਚਾਉਣ ਲਈ ਬਣਾਇਆ ਗਿਆ ਸੀ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ ਅਤੇ ਤੁਹਾਡੇ ਇਸ ਖਬਰ ਨੂੰ ਲੈ ਕੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸਾਂ ਵਿੱਚ ਸਾਂਝੇ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਦਾਂ ਦੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।